ਪਲਾਟ 16 ਮਰਲੇ ਦਾ ਤੇ ਪਹਿਲਾਂ ਸਾਨੂੰ ਬਿਆਨਾ ਕੀਤਾ ਸੀ, ਕੋਰਟ ਵੱਲੋਂ ਸਟੇ ਲਿਆ ਸੀ।
ਪਿਆ ਛੱਡ ਗਿਆ ਤੇ ਖਾਂਦੀਆਂ ਫਿਰਦੀਆਂ, ਖਾਂਦੀਆਂ ਰੋਂਦੀਆਂ ਫਿਰਦੀਆਂ ਈ। ਮੇਰੇ ਭਰਾ ਦਾ ਪੁੱਤ ਛੋਟਾ।
ਹਾਂਜੀ, ਕੀ ਗੱਲ ਹੋਈ ਹੈ ਜੀ?
ਗੱਲ ਕੋਈ ਨਹੀਂ, ਸਾਨੂੰ ਪਤਾ। ਕਾਲੇ ਨੇ ਗੋਲੀਆਂ ਮਾਰੀਆਂ ਵਾ, ਕਾਲੇ ਨੇ ਮਾਰਿਆ। ਭਜਨ ਨੇ ਸੱਦਿਆ ਪਹਿਲਾਂ ਫੋਨ ਕਰਕੇ, ਕਹਿੰਦਾ ਪਲਾਟ ਕੋਲੇ ਆ ਜਾ। ਮੈਂ ਕਿਹਾ ਨਾ ਜਾ ਕੱਲਾ, ਆਪਣੇ ਭਰਾਵਾਂ ਨੂੰ ਲੈ ਜਾ। ਕਹਿੰਦਾ ਮੈਂ ਗੱਲ ਸੁਣ ਕੇ ਆ ਜਾਣਾ ਹੁਣੇ। ਮੈਨੂੰ ਕੀ ਪਤਾ ਵਾਪਸ ਨਹੀਂ ਆਉਣਾ, ਘੇਰਾ ਪਾਇਆ ਵਾ। ਉਹ ਚਾਰ ਪੰਜ ਜਾਣੇ ਗੱਡੀ 'ਚ, ਇਕੱਲਾ ਹੀ।
ਕਿੰਨੇ ਬੱਚੇ ਆ ਤੁਹਾਡੇ?
ਤਿੰਨ ਬੱਚੇ ਆ। ਹਾਏ ਮੇਰੇ ਤਿੰਨ ਬੱਚੇ ਰੋਲਦੇ ਛੱਡ ਗਿਆ। ਮੈਂ ਕਿਹਾ ਭਜਨ ਦੇ ਪਿੱਛੇ ਨਾ ਲੱਗ ਵੀ, ਤੂੰ ਫੋਨ ਸੁਣ ਕੇ ਭੱਜ ਜਾਣਾ ਵਾ। ਹੁਣ ਤਾਂ ਕੀਤਾ ਭਜਨ ਨੇ, ਉਸੇ ਵੇਲੇ ਪਲਾਟ 'ਚ ਚਲ ਗਿਆ ਵਾ।
ਹਾਂਜੀ, ਕੀ ਨਾਮ ਜੀ?
ਸੁਵਿੰਦਰ ਸਿੰਘ।
ਸੁੰਦਰ ਸਿੰਘ ਜੀ, ਕੀ ਗੱਲ ਹੋਈ ਹੈ ਜੀ?
ਜੀ, 2-3 ਦਿਨ ਹੋ ਗਏ ਰਾਜੀਨਾਮਾ ਚੱਲਣ ਡਿਆ ਸੀ ਤੇ ਰੋਜ਼ ਕਹਿ ਦਿੰਦੇ ਸੀ ਅੱਜ ਦਿੰਦੇ ਪੈਸੇ, ਅੱਜ ਤੇ ਕੱਲ੍ਹ। ਕੱਲ੍ਹ ਇਹਨਾਂ ਪਹਿਲਾਂ ਕਚਹਿਰੀਆਂ ਬੁਲਾਇਆ ਇੱਥੇ ਵੀ ਬੰਬੀ ਤੇ ਗਏ ਆ, ਵੀਰ ਨਾਲ ਗਿਆ ਬੰਬੀ ਤੇ, ਤੇ ਬੰਬੀ ਤੋਂ ਇਹਨਾਂ ਕਿਹਾ ਵੀ ਜਦੋਂ ਵੀਰ
ਕੌਣ ਲੋਕ ਸੀ ਜਿਹੜੇ ਜਿਨ੍ਹਾਂ ਦੇ ਨਾਲ ਤੁਹਾਡਾ ਡਿਸਪਿਊਟ ਚੱਲਦਾ ਪਿਆ, ਜਿਨ੍ਹਾਂ ਨਾਲ ਝਗੜਾ ਸੀ?
ਇੱਕ ਸੁਖਵਿੰਦਰ ਸਿੰਘ ਸੀ, ਇੱਕ ਗੋਪੀ ਸੀ, ਇੱਕ ਤਰਸਿੱਕੇ ਦਾ ਸੋਨੂ ਸੀ ਤੇ ਦੋ ਬਾਜਵਾ ਭਰਾ ਸੀ, ਉਹਨਾਂ ਦਾ ਨਾਂ ਨਹੀਂ ਜੇ ਮਾਲੂਮ, ਭਰਾ ਸੀ ਦੋਵੇਂ। ਤੇ ਇੱਕ ਸਾਡੇ ਭਜਨ ਸਰਪੰਚ ਸੀ ਲਾਲ ਕਰਨਾ। ਇਹਨੇ ਫੋਨ ਕਰ ਕਰਕੇ ਸੱਦਿਆ ਸਾਰਾ, ਇਹਨੇ ਸਾਰੀ ਗੇਮ ਪਵਾਈ ਆ ਜਿੰਦ ਸਾਰੀ। ਤੇ ਉਹਨਾਂ ਪਹਿਲਾਂ ਬੰਬੀ ਤੇ ਸੱਦਿਆ, ਬੰਬੀ ਤੇ ਵੀਰ ਨੂੰ ਉਹਨਾਂ ਭਰਾ ਮੇਰੇ ਨੇ ਫੋਨ ਕੀਤਾ ਵੀ ਆ ਜਾ, ਵੀ ਇੱਥੇ ਆ ਜਾਓ, ਤੇ ਇਹਦਾ ਕਰਕੇ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਵੀ ਇਹ ਆ ਗਿਆ ਉੱਥੇ। ਤੇ ਜਦੋਂ ਇੱਥੇ ਉਹਨਾਂ ਕਿਹਾ ਵੀ ਭਜਨ ਨੇ ਕਿਹਾ ਵੀ ਮੇਰੇ ਘਰੇ ਆ ਜਾਓ ਸਰਪੰਚ ਨੇ, ਤੇ ਸਰਪੰਚ ਨੇ ਘਰੇ ਸੱਦਿਆ। ਤੇ ਉੱਥੇ ਵੀ ਜਦੋਂ ਪਤਾ ਵੀ ਮੈਂ ਹੁਣ ਆਪਣੇ ਘਰ ਕੋਈ ਗਲਤ ਕੰਮ ਕਰਵਾ ਨਹੀਂ ਸਕਦਾ, ਉੱਥੋਂ ਵੀ ਆਂਦਾ ਉਹਦੇ ਪਲਾਟ 'ਚ ਆ ਜਾਓ। ਪਲਾਟ 'ਚ ਜਦੋਂ ਉਹਨੇ ਕਿਹਾ ਵੀ ਚੱਲ ਮੇਰੇ ਨਾਲ ਬਹਿ ਸਰਪੰਚਾ ਭਰਾ ਨੇ, ਤੇ ਉਹ ਆਂਦਾ ਤੂੰ ਜਾ, ਮੈਂ ਤੇਰੇ ਮਗਰ ਆ ਗਿਆ ਵਾਂ। ਤੇ ਉਹਨੂੰ ਘਲਾਤਾ ਵਾ ਤੇ ਇਹ ਵੀ ਨਾਲ ਆ ਗਏ ਆ। ਇਹਨਾਂ ਨੂੰ ਆਂਦੇ ਵੀ ਭਰਾ ਆਂਦਾ ਵੀ ਤੁਸੀਂ ਜਾਓ ਤੇ ਮੈਂ ਤੁਹਾਡੇ ਮਗਰ ਆ ਗਿਆ। ਤੇ ਮੁੜ ਕੇ ਅਸੀਂ ਵੀ ਇਹ ਫੇਰ ਵਾਪਸ ਵੀ ਇਹਨਾਂ ਨੂੰ ਵੀ ਮਨ 'ਚ ਸੁੱਚੀ, ਮੈਨੂੰ ਵੀ ਇਹਨਾਂ ਫੋਨ ਕਰਤਾ ਵੀ ਆ ਜਾ, ਇੱਦਾਂ ਉਹ ਆਏ ਆ ਬੰਦੇ। ਤੇ ਅਸੀਂ ਆਉਂਦੇ ਵੇਂਦੇ ਆ ਗੋਲੀਆਂ ਮਾਰ ਕੇ ਉਹ ਭੱਜ ਗਏ ਸਾਡੇ ਆਉਂਦੇ ਆਉਂਦੇ ਤਾਂ।
ਕਿੰਨੀਆਂ ਗੋਲੀਆਂ ਜਿਹੜੀਆਂ ਵਾ ਉਹ ਚਲਾਈਆਂ ਗਈਆਂ ਸੀ ਤੇ ਕਿੰਨੀਆਂ ਗੋਲੀਆਂ ਲੱਗੀਆਂ?
ਤਿੰਨ ਚਾਰ ਫਾਇਰ ਹੋਏ। ਤਿੰਨ, ਹਾਂਜੀ, ਚਾਰ, ਹਾਂਜੀ।
ਚਾਰ ਫਾਇਰ ਹੋਏ, ਚਾਰ ਫਾਇਰ ਕੀਤੇ ਗਏ ਉਹਨਾਂ ਵੱਲੋਂ।
ਤੇ ਹਾਂ, ਤਿੰਨ ਲੱਗੇ, ਦੋ ਇੱਧਰ ਤੇ ਇੱਕ ਲੱਕ 'ਚ। ਹਾਂਜੀ ਹਾਂ।
ਤਾਂ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਗਿਆ ਸੀ ਉਸ ਵਕਤ?
ਹਾਂਜੀ, ਉਸੇ ਵੇਲੇ ਪੁਲਿਸ ਪ੍ਰਸ਼ਾਸਨ ਆਈ ਸੀ, ਦੋ ਬੰਦੇ ਕਹਿਣ ਡਏ ਆ ਗ੍ਰਿਫਤਾਰ ਵੀ ਕੀਤੇ ਆ, ਤੇ ਹਾਲੀ ਪਤਾ ਨਹੀਂ ਚੱਲਿਆ ਵੀ ਅਰੈਸਟ ਪਈ ਉਹਨਾਂ ਦੀ ਕਿ ਨਹੀਂ, ਸਾਨੂੰ ਹਾਲੀ ਪਤਾ ਨਹੀਂ ਚੱਲਿਆ।
ਕੀ ਲੱਗਦਾ ਵਾ ਕਿ ਸਰਪੰਚ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਕਤਲ ਹੋਇਆ ਵਾ?
ਹਾਂਜੀ, ਇਹ ਮਿਲੀ ਭੁਗਤ ਦੇ ਨਾਲ।
ਸਰਪੰਚ ਭੱਜ ਗਿਆ
ਸਰਪੰਚ ਵੀ ਫਰਾਰ ਹੋ ਗਿਆ ਵਾ ਰਾਤ ਦਾ ਘਰ ਜਿੰਦਰੇ ਬੂਹੇ ਮਾਰ ਕੇ, ਤੇ ਉਹ ਦੋ ਜਿਹੜੇ ਗ੍ਰਿਫਤਾਰ ਆ, ਉਹਨਾਂ ਤਿੰਨਾਂ ਦਾ ਹਾਲੇ ਪਤਾ ਨਹੀਂ ਆ, ਤੇ ਸਾਨੂੰ ਇਨਸਾਫ ਚਾਹੀਦਾ ਵਾ।
ਪਿਸਟਲ ਕਿੱਥੋਂ ਆਇਆ ਸੀ ਉਹਨਾਂ ਦੇ ਕੋਲ?
ਪਿਸਟਲ ਹੁਣ ਸਾਨੂੰ ਨਹੀਂ ਪਤਾ।
ਕਿੰਨੇ ਜਾਣਿਆਂ ਕੋਲ ਪਿਸਟਲ ਸੀ ਉਸ ਵਕਤ?
ਪਿਸਟਲ ਇੱਕੋ ਜਾਣੇ ਕੋਲ ਸੀ।
ਕੀ ਨਾਮ ਹੈ ਜਿਸ ਕੋਲ ਪਿਸਟਲ, ਜਿਹਦੇ ਕੋਲ ਪਿਸਟਲ?
ਸੋਨੂ ਡੀਲਾ।
ਉਹ ਇਸੇ ਪਿੰਡ ਦਾ ਰਹਿਣ ਵਾਲਾ ਵਾ?
ਨਹੀਂ, ਉਹ ਤਰਸਿੱਕੇ ਦਾ ਆ ਤੇ ਇੱਕ ਰਾਮਪੁਰੇ ਦਾ ਵਾ ਜਿਹੜਾ ਨਾਲ ਉਹਦੇ ਸੀ, ਤੇ ਜਿਹੜਾ ਕਾਲਾ ਲੰਗਾ ਉਹ ਭਗਤੂਪੁਰ ਦਾ ਵਾ, ਜਿਹਦੇ ਨਾਲ ਪਲਾਟ ਦਾ ਮਸਲਾ ਸੀ। ਉਹਨੇ ਬੰਦੇ ਸੱਦੇ ਆ ਤੇ ਇਹਨਾਂ ਦੀ ਸਾਜ਼ਿਸ਼ ਨਾਲ ਭਜਨ ਦੇ ਸਾਰੇ ਇਹਨਾਂ ਕਰਕੇ ਬਾਜਵਾ ਵਾਲਿਆਂ ਜਦੋਂ ਇਹਨਾਂ ਕਿਤੇ ਬਾਜਵੇ ਵਾਲਿਆਂ ਵੀ ਇਹਨੂੰ ਜਦੋਂ ਗੱਡੀ 'ਚੋਂ ਬੈਠੇ, ਉਹਨਾਂ ਕਿਹਾ ਵੀ ਇਹ ਕਾਲੇ ਇਹਨੂੰ ਦੇ ਪੈਸੇ ਲੱਲੋ ਨੂੰ, ਤੇ ਉਹ ਨਾਲ ਹੀ ਉਹਨਾਂ ਫਾਇਰ ਕੱਢਦੇ।
ਕਿੰਨੇ ਮਰਲੇ ਦਾ ਪਲਾਟ ਹੈ?
ਮਤਲਬ ਪਲਾਟ 16 ਮਰਲੇ ਦਾ, ਸਾਡੇ ਕੋਲ 10 ਮਰਲੇ ਦਾ ਸਟੇ ਆ। ਹਾਂਜੀ।
ਕੀ ਮੰਗ ਕਰਦੇ ਜੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਸਾਨੂੰ ਇਨਸਾਫ ਚਾਹੀਦਾ ਵਾ ਜਲਦ ਤੋਂ ਜਲਦ, ਜਿੰਨੀ ਜਲਦ ਹੋ ਸਕਦਾ ਵਾ।
ਕੀ ਨਾਮ ਜੇ?
ਭਾਈ ਹਰਪ੍ਰੀਤ ਸਿੰਘ ਨਾਮ।
ਹਰਪ੍ਰੀਤ ਜੀ, ਉਸ ਵਕਤ ਤੁਸੀਂ ਮੌਕੇ ਤੇ ਸੀ ਜਿਸ ਵਕਤ ਇਹ ਗੋਲੀਆਂ ਚੱਲੀਆਂ ਵਾ?
ਹਾਂਜੀ ਭਾਜੀ, ਮੈਂ ਲੱਗੇ ਗੋਲੀ।
ਕੀ ਗੱਲ ਕੀ ਹੋਈ ਸੀ?
ਭਾਈ ਰਾਜੀਨਾਮਾ ਹੋਇਆ ਇਹਨਾਂ ਦਾ 3-4 ਦਿਨ ਪਹਿਲਾਂ ਰਾਜੀਨਾਮਾ ਹੋਇਆ। ਕੱਲ੍ਹ ਟਾਈਮ ਦਿੱਤਾ ਸੀ 5 ਵਜੇ ਦਾ ਪੈਸਿਆਂ ਦਾ ਕਿ ਪੈਸੇ ਉਹਨਾਂ ਨੂੰ ਦਿੱਤੇ ਜਾਣਗੇ। ਪੈਸਿਆਂ ਦੇ ਲੈਣ ਦੇ ਬਹਾਨੇ ਨਾਲ ਸੱਦ ਲਿਆ ਉੱਥੇ ਵੀ ਬੰਬੀ ਦੇ ਉੱਥੇ ਬਹਿ ਕੇ ਗੱਲਬਾਤ ਕੀਤੀ, ਕੋਲਡ ਡਰਿੰਕ ਪੀਤੀ। ਮੁੜ ਕੇ ਸਰਪੰਚ ਸਾਹਿਬ ਦੇ ਘਰ ਆਏ। ਸਰਪੰਚ ਕਹਿੰਦਾ ਚਲੋ ਆਪਾਂ ਪਲਾਟ ਜਾ ਕੇ ਕਰਦੇ ਹਾਂ ਪੈਸਿਆਂ ਦਾ ਹਿਸਾਬ ਕਿਤਾਬ। ਜਦੋਂ ਪਲਾਟ 'ਚ ਆਏ, ਉੱਥੇ ਮਾੜਾ ਸਾਈਡ ਤੋਂ ਮੈਂ ਹੋਇਆ, ਉਹਨਾਂ ਨੇ ਗੋਲੀਆਂ ਚਲਾਤੀਆਂ। ਉਹ ਕੋਸ਼ਿਸ਼ ਕੀਤੀ ਉਹਨੇ ਬਚਾਅ ਆਪਣਾ ਕਰਨ ਵਾਸਤੇ, ਪਰ ਗੋਲੀ ਵੱਜ ਗਈ ਪਿੱਠ 'ਚ, ਉਹ ਡਿੱਗ ਪਿਆ। ਫਿਰ ਉਹਦੇ ਕੋਲ ਜਾ ਕੇ ਛਾਤੀ 'ਤੇ ਗੋਲੀਆਂ ਮਾਰੀਆਂ ਤੇ ਇੱਕ ਇੱਥੇ ਮਾਰੀ ਦੇ ਆਰ ਪਾਰ ਹੋ ਗੋਲੀ।
ਕੌਣ ਲੋਕ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਇੱਕ ਕਾਲਾ ਭਗਤਪੁਰਾ ਮੁੰਡਾ ਗੋਪੀ, ਇੱਕ ਲੀਲਾ ਸੋਨੂ ਲੀਲਾ ਮੁੰਡਾ ਹੈ। ਇਹ ਤਿੰਨ ਜਾਣੇ ਸੀ। ਤਿੰਨਾਂ ਨੇ ਮਤਲਬ ਕਾਲਾ ਵਿੱਚ ਬੈਠਾ ਗੱਡੀ 'ਚ, ਇਹਨਾਂ ਦੋਵਾਂ ਨੇ ਗੋਲੀਆਂ ਮਾਰੀਆਂ ਉਹਦੇ।
ਪਲਾਟ ਕਿੰਨਾ ਦਾ ਸੀ?
ਇਹ ਕਾਲੇ ਦਾ, ਭਗਤਪੁਰ ਵਾਲੇ ਦਾ।
ਤੇ ਬੰਦੇ ਜਿਹੜੇ ਬਾਹਰੋਂ ਬੁਲਾਏ ਉਹ ਕਿੰਨੇ ਬੁਲਾਏ?
ਇਹ ਕਾਲੇ ਨੇ ਬੁਲਾਇਆ ਸਾਰਾ, ਕਾਲੇ ਦਾ ਹੀ।
ਸਰਪੰਚ ਦਾ ਕੀ ਰੋਲ ਹੈਗਾ ਜੀ? ਸਰਪੰਚ ਦੀ ਮਿਲੀ ਭੁਗਤ ਦੇ ਨਾਲ?
ਇਹਨੇ ਸਾਰਾ ਕੋਈ ਕਿਉਂਕਿ ਕਮਿਸ਼ਨ ਲਈ ਸੀ ਪਲਾਟ 'ਚ, ਲੱਖ ਰੁਪਏ ਮੰਗਦਾ ਸੀ ਕਮਿਸ਼ਨ ਦੋਨਾਂ ਪਾਸਿਆਂ 'ਚ। ਤੇ ਇਹ ਕਹਿੰਦਾ ਮੈਂ ਰਾਜੀਨਾਮਾ ਕਰਾ ਦਿੰਦਾ ਤੁਹਾਡਾ। ਮੁੜ ਕੇ ਇਹਨਾਂ ਦੇ ਆਪਸ ਵਿੱਚ ਕੀ ਆ ਕੀ ਕਹਾਣੀ ਬਣੀ ਤੇ ਇਹਨਾਂ ਨਾਲ ਘਟਨਾ ਅੰਜਾਮ ਦਿੱਤਾ।
ਲੱਗਦਾ ਕਿ ਸਰਪੰਚ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਵਾ ਕਤਲ ਹੋਇਆ ਵਾ?
ਹਾਂਜੀ ਹਾਂਜੀ ਹਾਂ ਭਾਜੀ, ਇਹਨਾਂ ਦਾ ਸਾਰਾ ਕੰਮ ਇਹਨਾਂ ਨੇ ਕੀਤਾ, ਸਰਪੰਚ ਨੇ ਕੀਤਾ ਹੈ। ਮੁੜ ਕੇ ਕੱਲ੍ਹ ਹੀ ਭੱਜ ਗਿਆ, ਘਰ ਛੱਡ ਗਿਆ।
ਘਰ ਛੱਡ ਕੇ ਤਾਂਹੀਓ ਭੱਜ ਗਿਆ ਵਾ ਜੇ।
ਜੇ ਸੱਚਾ ਹੁੰਦਾ ਫਿਰ ਘਰ ਜਾਂਦਾ ਨਾ ਕਿ ਬਈ ਮੈਂ ਗਲਤ ਨਹੀਂ, ਮੈਂ ਬੈਠਾ, ਜੋ ਜੋ ਕਾਨੂੰਨੀ ਵਾਈ ਬਣਾਓ ਮੇਰੇ ਤੇ। ਉਹ ਭੱਜ ਗਿਆ ਉਸ ਟਾਈਮ ਤੇ ਬਾਜਵੇ।
ਤਾਂ ਹੁਣ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਤੁਹਾਡੇ ਕੋਲ ਪਹੁੰਚਿਆ ਸੀ?
ਉਹ
ਹਾਂਜੀ ਹਾਂਜੀ, ਪੂਰਾ ਸਾਥ ਦੇਣ ਦੀ ਪੁਲਿਸ ਆਪਣਾ ਪੂਰਾ ਫੁੱਲ।
FIR ਦਰਜ ਕਰ ਦਿੱਤੀ ਗਈ?
ਹਾਂਜੀ, ਹੋ ਗਈ, ਹੋ ਗਈ।
ਕਿੰਨੇ ਜਾਣਿਆਂ ਦੇ ਉੱਪਰ FIR ਦਰਜ ਕੀਤੀ?
ਇਸ ਟਾਈਮ ਸਰ ਛੇਆਂ ਦੇ ਹੋ ਗਏ, ਛੇਆਂ।
ਸੱਤ ਜਾਣਿਆਂ ਦੇ।
ਨਹੀਂ, ਛੇਆਂ ਦੇ ਆ।
ਸ਼ਿੰਦਰ।
ਹਾਂ, ਸੱਤ ਜਾਣੇ ਸਰ।
ਸੱਤ ਜਾਣਿਆਂ ਦੇ।
ਮੌਕੇ ਤੇ ਪੁਲਿਸ ਨੇ ਕਿਸੇ ਨਾ ਕਿਸੇ ਨੂੰ ਗ੍ਰਿਫਤਾਰ ਕੀਤਾ?
ਸਰ ਦੋ ਬੰਦੇ ਹੋਏ ਇਸ ਟਾਈਮ।
ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ।
ਹਾਂਜੀ ਹਾਂਜੀ।
ਹੁਣ ਕੀ ਮੰਗ ਕਰਦੇ ਜੀ ਪ੍ਰਸ਼ਾਸਨ?
ਸਰ ਇਨਸਾਫ ਹੀ ਮੰਗਦੇ ਆ। ਹਾਂਜੀ।
ਰਾਤ ਗੋਲੀਆਂ ਚੱਲੀ।
ਇਹ ਕੱਲ੍ਹ ਨਾ ਪਿੰਡ ਸਾਪਾ ਰਾਮ ਸਿੰਘ ਦੇ ਲਾਗੇ ਪੈਂਦਾ ਲਾਲਕਾ ਨਗਰ, ਉੱਥੇ ਦੋਨਾਂ ਪਾਰਟੀਆਂ ਦਾ ਪਲਾਟ ਦਾ ਝਗੜਾ ਸੀਗਾ ਤੇ ਉਸ ਪਲਾਟ ਤੇ ਝਗੜੇ ਨੂੰ ਲੈ ਕੇ ਇਹਦਾ ਆਪਸ ਵਿੱਚ ਕੰਪਰੋਮਾਈਜ਼ ਹੋ ਗਿਆ। ਉਹ ਇੱਥੋਂ ਕੰਪਰੋਮਾਈਜ਼ ਦੇ ਵਿਆਹ ਤੇ ਬਾਅਦ ਚ ਵਾਲੀ ਉੱਥੇ ਮਾਮੂਲੀ ਤੂੰ ਤੂੰ ਮੈਂ ਮੈਂ ਹੋ ਗਈ ਆ, ਉਹਦੇ ਵਿੱਚ ਹੀ ਇੱਥੇ ਗੋਲੀ ਚੱਲੀ ਆ। ਗੋਲੀ ਚੱਲਣ ਤੇ ਇੱਕ ਬੰਦੇ ਦੀ ਮੌਤ ਹੋ ਗਈ ਆ।
ਸਰ, ਜਿਹਦੀ ਮੌਤ ਹੋਈ ਉਹਦਾ ਨਾਮ ਕੀ ਸੀ?
ਉਹਦਾ ਨਾਮ ਹਰਪ੍ਰੀਤ ਸਿੰਘ ਆ ਜੀ, ਹਰਪ੍ਰੀਤ ਸਿੰਘ ਲੱਲੋ, ਕਰੀਬ ਉਹਦੀ ਉਮਰ 35 ਸਾਲ ਆ ਜੀ।
ਕਿੰਨੀ ਉਮਰ ਸੀ ਸਰ ਉਹਨਾਂ ਦੀ? ਹਾਂਜੀ, ਕਿੰਨੇ ਬੰਦੇ ਸੀ ਜਿਨ੍ਹਾਂ ਨੇ?
ਤੇ ਇਹ ਸਾਡੇ ਕੋਲ ਕਿੰਨੇ ਸੱਤਾਂ ਬੰਦਿਆਂ ਅਗੇਂਸਟ FIR ਦਰਜ ਕੀਤੀ ਗਈ ਆ।
ਹਾਂਜੀ।
ਇਹਨੇ ਛਾਪੇਮਾਰੀ ਚੱਲ ਰਹੀ ਹੈ ਨਾ ਤੇ ਦੋ ਬੰਦੇ ਤੇ ਗ੍ਰਿਫਤਾਰ ਕੀਤੇ ਗਏ।
ਗੋਲੀ ਕਿਹਦੇ ਵੱਲੋਂ ਚਲਾਈ ਗਈ ਸਰ?
ਕਿਹੜੇ ਬੰਦਿਆਂ ਨੂੰ ਚਲਾਈ ਜੀ?
ਗੋਲੀ ਚੱਲੀ ਗਈ ਆ ਜੀ ਆਪਣੇ ਇੱਕ ਗੋਪੀ ਆ ਮੁੰਡਾ, ਇੱਕ ਸੋਨਾ ਡੇਲੇ ਵੱਲੋਂ, ਤੇ ਦੋਨਾਂ ਵੱਲੋਂ ਗੋਲੀ ਚਲਾਈ ਗਈ ਆ।
ਜਿਹੜੇ ਫੜੇ ਬੰਦੇ ਉਹਨਾਂ ਦਾ ਕੀ ਨਾਮ?
ਉਹ ਐਸਓ ਸਾਹਿਬ ਦੀ ਪਾਰਟੀ ਗਈ ਸੀ ਰੇਡ ਕਰਨ ਵਾਸਤੇ ਦੋਸ਼ੀਆਂ ਤੇ, ਉਹ ਲੈ ਕੇ ਆਏ ਆ ਉਹਦੇ ਨਾਮ।
ਕੋਈ ਇਹਨਾਂ ਦੇ ਪਹਿਲੇ ਪਰਚੇ ਦਰਜ ਹੈਗੇ ਬੰਦਿਆਂ ਦੇ?
ਇਹਨਾਂ ਦੇ ਕਾਫੀ ਕ੍ਰਿਮੀਨਲ ਰਿਕਾਰਡ ਇਹਨਾਂ ਦੇ ਪਹਿਲਾਂ ਪਰਚੇ ਦਰਜ ਇਹਨਾਂ ਦੇ ਉੱਤੇ ਜੀ।
ਤੇ ਇਹ ਰੰਜਿਸ਼ ਕੀ ਸੀ?
ਜਿਹੜਾ ਸੁਖਵਿੰਦਰ ਸਿੰਘ ਕਾਲਾ ਜਿਹੜਾ ਹੈਗਾ ਵਾ, ਇਹ ਤੇ ਤਕਰੀਬਨ 9 ਪਰਚੇ ਦਰਜ ਆ ਪਹਿਲਾਂ ਤੋਂ।
ਕੀ ਰੰਜਿਸ਼ ਕੀ ਚੱਲਦੀ ਆ ਰਹੀ ਭਾਜੀ ਇਹਨਾਂ ਦੀ?
ਨਹੀਂ, ਪਲਾਟ ਦਾ ਝਗੜਾ ਆਪਸ ਵਿੱਚ ਚੱਲਦਾ ਜੀ, ਰੰਜਿਸ਼ ਤੇ ਪੁਰਾਣੀ ਕੋਈ ਨਹੀਂ। ਮਾਰੇ ਪਲਾਟ ਦੇ ਝਗੜੇ ਤੋਂ ਤੂੰ ਤੂੰ ਮੈਂ ਮੈਂ ਹੋ ਗਈ, ਉਹ ਤੋਂ ਇਹਨਾਂ ਦਾ ਆਪਸ ਵਿੱਚ ਗੋਲੀ ਚੱਲ ਗਈ ਆ।
ਕਿੰਨੇ ਫਾਇਰ ਹੋਏ ਨੇ ਟੋਟਲ?
ਚਾਰ ਫਾਇਰ ਪਤਾ ਲੱਗਾ ਮੌਕੇ ਤੇ, ਬਾਕੀ ਪੋਸਟਮਾਰਟਮ ਦੇ ਰਿਪੋਰਟ ਤੋਂ ਕਲੀਅਰ ਹੋ ਜਾਏਗਾ ਵੀ ਕਿੰਨੀਆਂ ਗੋਲੀਆਂ।
ਸਰ, ਕੋਈ ਖੋਲ ਵੀ ਬਰਾਮਦ ਹੋਏ?
ਖੋਲ ਬਰਾਮਦ ਹੋਏ ਆ ਜੀ। ਧਾਰਾ 302, 148 49, 120 ਵੀ IPC, 25 54 59 IPC ਦੇ ਤਹਿਤ FIR number 151 ਦਰਜ ਵਾ। ਹਾਂਜੀ, ਮੈਂ ਜਲਦੀ ਤੋਂ ਜਲਦੀ ਫੜ ਕੇ ਉਹਨੂੰ ਸਲਾਖਾਂ ਪਿੱਛੇ ਦਿੱਤਾ ਜਾਊਗਾ।
ਠੀਕ ਹੈ।